ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਘੱਟ ਬੋਲ ਕੇ
ਤੇ ਅੱਜ ਆਪਾਂ ਪਹੁੰਚੇ ਹਾਂ ਤਲਵੰਡੀ ਸਾਬੋ ਸਰਮੇ ਕੋਲੇ, ਤੇ ਬਾਈਆਂ ਕੋਲੇ ਬਹੁਤ ਸੋਹਣੇ ਟਰੈਕਟਰ ਹੈ। ਤੇ ਇੱਧਰ ਬਾਈਆਂ ਨਾਲ ਤੁਹਾਡੀ ਕਰਾਉਂਦੇ ਆ ਗੱਲਬਾਤ। ਘੈਂਟ ਘੈਂਟ ਟਰੈਕਟਰ ਆ ਪੂਰੇ। ਹਰ ਬੁੱਧਵਾਰ ਤਲਵੰਡੀ ਸਾਬੋ ਮੇਲਾ ਲੱਗਦਾ ਤੇ ਪੂਰੇ ਘੈਂਟ ਟਰੈਕਟਰ ਦਿਖਾਵਾਂਗੇ, ਤਸੱਲੀ ਵਾਲੇ ਟਰੈਕਟਰ ਦਿਖਾਵਾਂਗੇ।
ਠੀਕ ਹੈ ਨਾ।
ਇੰਜਨ ਗੇਅਰ ਦੀ ਫੁੱਲ ਗਾਰੰਟੀ ਹੋਊਗੀ, ਪੁਰਾਣੇ ਟਰੈਕਟਰ ਵੀ ਕੱਟੇ ਜਾਣਗੇ ਤੇ ਲੋਨ ਫਾਈਨੈਂਸ ਵੀ ਹੋ ਜਾਊਗਾ। ਤੇ ਸ਼ਰਮਾ ਨਾਲ ਤੁਹਾਡੀ ਕਰਾਉਂਦੇ ਆ ਗੱਲਬਾਤ। ਸ਼ਰਮਾ ਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ, ਕੀ ਹਾਲ ਆ ਪੁੱਤਰ?
ਓਕੇ ਆ ਜਾਵਾਂ, ਤੂੰ ਜਨਾਬ?
ਕਿਵੇਂ ਆ ਸਰੀਰ ਸਰੂ ਓਕੇ ਆ?
ਜਮਾ ਓਕੇ ਹੈ।
ਹੈ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਹ ਠੀਕ ਠਾਕ ਹੋ? ਮਹਾਰਾਜ ਸੱਚੇ ਪਾਤਸ਼ਾਹ ਬਾਈ ਜੀ ਚੜ੍ਹਦੀ ਕਲਾ ਰੱਖੇ ਤੁਹਾਨੂੰ, ਏਦਾਂ ਹੀ ਪਿਆਰ ਦਿੰਦੇ ਰਹੋ ਜੀ ਤੇ ਏਦਾਂ ਹੀ ਆਪਾਂ ਵੀਡੀਓ ਬਣਾਉਂਦੇ ਰਵਾਂਗੇ ਬਾਈ।
ਤੇ ਨਵੇਂ ਤੋਂ ਨਵੇਂ ਟਰੈਕਟਰ।
ਇੱਕ ਬਾਈ ਨੇ ਮਨ ਖੁਸ਼ ਕਰਤਾ, ਜਿਉਂਦਾ ਵਸਦਾ ਰਹਿ ਭਰਾਵਾ।
ਹਾਂ,
ਉਹਨੇ ਕਿਸੇ ਦੀ ਹੋਰ ਦੀ ਵੀਡੀਓ ਤੇ ਕਮੈਂਟ ਕੀਤਾ ਸੀ, ਕਹਿੰਦਾ ਬਾਈ ਸ਼ਰਮਾ ਤਲਵੰਡੀ ਸਾਬੋ ਦੀ ਮਾਰਕੀਟ ਦੇ ਵਿੱਚ ਸ਼ਰਮਾ ਤਾਂ ਸ਼ਰਮਾ ਹੀ, ਸ਼ਰਮੇ ਵਰਗਾ ਬੰਦਾ ਨਹੀਂ ਹੋਣਾ।
ਸ਼ਰਮਾ ਸ਼ਰਮਾ ਹੋਈ ਪਈ ਜਾਂਦਾ।
ਤੇ ਬਾਈ ਦੇ ਥਰੂ ਟਰੈਕਟਰ ਲੈਤਾ ਸੀ ਉਹਨੇ, ਬਾਈ ਨੇ ਕੀਤਾ ਇਹ ਕਮੈਂਟ, ਕਿਸੇ ਦੀ ਹੋਰ ਕਿਸੇ ਨੇ ਬਣਾਈ ਸੀ ਵੀਡੀਓ ਕਿਸੇ ਹੋਰ ਬੰਦੇ
ਕਮੈਂਟ ਤਾਂ ਹੁਣ ਕਰੂਗਾ ਜਦੋਂ ਅਗਲੇ ਨੂੰ ਤਸੱਲੀ ਵਾਲਾ ਟਰੈਕਟਰ ਦੇਵਾਂਗੇ।
ਨਹੀਂ ਆਓ ਨਹੀਂ, ਮੇਰੀ ਵੀਡੀਓ ਤੇ ਨਹੀਂ, ਕਿਸੇ ਦੀ ਵੀਡੀਓ ਤੇ ਕੀਤਾ ਸੀ।
ਅੱਛਾ,
ਪਰ ਬਾਈ ਇਹ ਜਿਹੀਆਂ ਗੱਲਾਂ ਤੋਂ ਸਵਾਦ ਆਇਆ।
ਹਾਂ
ਕਹਿੰਦਾ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰਿਆ ਕਰੋ ਬਾਈ, ਏਦਾਂ ਆਪਾਂ ਮੋਹ ਪ੍ਰੇਮ ਕਰਦੇ ਰਹੋ ਤੇ ਹਾਂ ਉਹ ਪੜਨ ਦਾ ਆਪਾਂ ਨੂੰ ਸ਼ੌਂਕ ਆ।
ਹਾਂ, ਕਮੈਂਟ ਜ਼ਰੂਰ ਕਰਿਆ ਕਰੋ, ਬੰਦੇ ਦਾ ਪਤਾ ਲੱਗ ਜਾਂਦਾ ਹੈ ਕਿ ਨਹੀਂ।
ਤੇ ਅੱਜ ਬੁੱਧਵਾਰ ਆ, ਤਲਵੰਡੀ ਸਾਬੋ ਬਾਈ ਮੰਡੀ ਲੱਗੀ ਆ। ਤਰੀਕ ਕਿੰਨੀ ਆ ਭੁੱਲਰ ਅੱਜ?
13
13 ਬਾਬੇ ਨਾਨਕ ਵਾਲੇ।
13 13 ਤੋਲਾਂਗੇ ਅੱਜ।
ਆਪਣੇ ਟਰੈਕਟਰ ਨਹੀਂ ਹੈਗੇ 13 13 ਦਾ, ਆਪਾਂ ਹਾਉਲੈਂਡ ਪਤਾ ਉੱਥੇ ਖੜੇ ਆਪਣੇ ਦੋ ਤਿੰਨ, ਉੱਥੇ ਤੋਲਾਂਗੇ ਆਪਾਂ, ਉੱਥੇ ਬਣਾਵਾਂਗੇ ਨੇਰੀ।
ਠੀਕ ਆ।
ਇਹ ਆਪਣੇ ਦੋਸਤ ਦੇ ਟਰੈਕਟਰ ਆਪਣੇ ਗਵਾਂਢੀਆਂ ਦੇ ਆ, ਜਸਵੰਤ ਆ ਮੁੰਡਾ ਤਲਵੰਡੀ ਤੋਂ, ਉਹਦੇ ਟਰੈਕਟਰ ਸਾਰੇ ਲੋਨ ਫਾਈਨੈਂਸ ਵੀ ਹੋ ਜੂ, ਪੁਰਾਣੇ ਵੀ ਕੱਟੇ ਜਾਣਗੇ।
ਹਾਂਜੀ ਹਾਂਜੀ, ਠੀਕ ਆ। ਹਾਂ
ਉਰੇ ਬੁਲਾ ਲਾ, ਉਰੇ ਬੁਲਾ ਲਾ,
ਹਾਂ,
ਜਾ ਚਲਾ ਕੇ ਦੇਖਿਓ।
ਚੱਲ
ਤੇ ਲੋਨ ਫਾਈਨੈਂਸ ਵੀ ਪੁਰਾਣੇ ਵੀ ਕੱਟੇ ਜਾਣ, ਜਾ ਦੇਖ ਕੇ ਆ ਬਾਈ ਯਾਰ ਟਰੈਕਟਰ।
ਠੀਕ ਆ। ਤੇ ਆ ਬਾਈ ਉਹ ਆਏ ਨਾ ਟਰੈਕਟਰ ਲੈਣ ਆਏ ਨਾ
ਕੋਈ ਗੱਲ ਨਹੀਂ, ਦੇਖ ਲੈ, ਦੇਖਣਾ ਹੀ ਹਜੇ ਆਪਾਂ, ਲੈਣਾ ਨਹੀਂ ਹਜੇ ਆਪਾਂ, ਦੇਖਣਾ ਹੀ ਆ, ਦੇਖ ਲਓ।
ਤੇ।
ਸਭ ਤੋਂ ਪਹਿਲਾਂ ਬਾਈ ਮੈਸੀ 9500 ਆ, 2018 ਮਾਡਲ ਆ, ਟਾਇਰ ਬਿਲਕੁਲ ਨਵੇਂ, ਟਾਇਰ ਕੀ ਨਵੇਂ, ਟਰੈਕਟਰ ਹੀ ਨਵਾਂ।
ਹਾਂਜੀ, ਠੀਕ ਆ ਜੀ।
ਇਹ ਭੁੱਲਰ ਇੱਧਰ ਮਾਰੀ ਆ ਬੈਠਾ ਸਾਡਾ ਯਾਰ ਬਾਈ ਜਸਵੰਤ ਦੇ ਟਰੈਕਟਰ ਆ, ਠੀਕ ਹੈ। ਅੱਜ ਮੈਨੂੰ ਕਹਿੰਦਾ ਮੇਰਾ ਗਲ ਖਰਾਬ ਆ ਬਾਈ, ਮੈਂ ਕਿਹਾ ਮੈਂ ਕਿਹੜਾ ਦੱਸੋ ਚਮਕੀਲਾ ਕਮਾਉਣਾ ਬਾਈ।
ਬਾਈ ਨੂੰ ਨਾਲ ਹੀ ਲਾ ਲਾ
ਜਸਵੰਤ ਆ ਜਾ ਬਾਈ ਯਾਰ, ਯਾਰ ਨਹੀਂ ਬੋਲਦੀ ਬੋਲੀ ਜਾਂਦਾ।
ਮਾੜਾ ਮੋਟਾ ਹੌਲੀ। ਯਾਰ ਰੇਟ ਦੱਸ ਦੇ ਤੂੰ ਦੱਸ।
ਠੀਕ ਹੈ, 2018 ਮਾਡਲ ਆ, ਨਵਾਂ ਹੀ ਟਰੈਕਟਰ ਆ ਵੀਰੇ, ਲੋਨ ਫਾਈਨੈਂਸ ਹੋ ਜੂ, ਪੁਰਾਣਾ ਕੱਟਿਆ ਜਾਊ।
ਹਾਂ,
5,10,000 ਡਿਮਾਂਡ ਆ।
ਇੱਕ ਮਿੰਟ, ਸਾਰਾ ਦਿਖਾ ਦਈਏ ਆਪਾਂ ਸਾਰਾ ਟਰੈਕਟਰ।
ਠੀਕ ਹੈ ਗੱਲ ਬਾਈ, ਲਿਆ ਥੋੜਾ ਬਹੁਤਾ ਜੀ ਘੱਟ ਹੋ ਸਕਦਾ, ਵਾਧਾ ਨਹੀਂ ਇਹ ਤੋਂ।
ਵੇਟ ਬੂਟ ਲੱਗਿਆ ਨਾ। ਹਾਂ,
ਜੇ ਵੱਧ ਲੱਗਿਆ ਬਾਈ ਫੋਨ ਕਰ ਲਿਓ। ਤੇ ਬਾਈ ਆਪ ਹੈ ਹੀ ਨਹੀਂ ਇਹ, ਕਹਿੰਦਾ ਮੈਥੋਂ ਆ ਬੋਲਿਆ ਨਹੀਂ ਜਾਂਦਾ। 4,85,000 ਦਾ ਟਰੈਕਟਰ ਆਪਾਂ ਬਾਈ ਤੋਂ ਲੈ ਲਾਂਗੇ ਇਹ।
ਕੀ ਰੇਟ ਹੈ?
4,85,000 ਦਾ ਲੈ ਲਾਂਗੇ।
ਇਹ ਰੇਟ ਹੈਗਾ 5 18, 5 10।
5 10।
ਅੱਗੇ ਆ ਗਿਆ 855।
ਉਸ ਤੋਂ ਬਾਅਦ 855। ਜਸਵੰਤ, ਕਿਹੜਾ ਮਾਡਲ ਹੈ ਇਹ?
ਪੰਜਾਬ ਨੰਬਰ ਆ,
17 ਮਾਡਲ ਆ ਜੀ।
17 ਮਾਡਲ ਆ,
ਟਾਇਰ ਹੈਗਾ ਬਈ 85 85 ਪੈਸੇ ਨਾਲ ਦੇ।
ਨਾਲ ਦੇ ਟਾਇਰ ਆ ਬਾਈ ਇਹਦਾ।
855 ਨਹੀਂ ਭਰਾਵਾ, ਇਹ 960 ਆ।
ਹੈ 960,
960 ਪਾਸੇ ਹੋ ਕੇ ਦੇਖਿਆ, 960 ਆ ਬਾਈ, ਜਮੇ ਹੀ ਨਵਾਂ ਟਰੈਕਟਰ ਆ।
960 ਆ ਬਾਈ, ਸੌਰੀ, ਅਸੀਂ 855 ਕਹਤਾ।
ਲੋਨ ਫਾਈਨੈਂਸ ਹੋ ਜੂ, ਪੁਰਾਣਾ ਕੱਟਿਆ ਜਾਊ। 5,15,000 ਡਿਮਾਂਡ ਆ ਤੇ 4,90,000 ਦਾ ਟਰੈਕਟਰ ਲੈ ਲਾਂਗੇ। ਪੰਜਾਬ ਨੰਬਰ ਆ, PV 13 Sangrur.
ਹਾਂ, ਠੀਕ ਹੈ ਜੀ।
ਠੀਕ ਹੈ ਗੱਲ? ਪੁਰਾਣਾ ਕੱਟਿਆ ਜਾਊ, ਲੋਨ ਫਾਈਨੈਂਸ ਹੋ ਜੂ ਸਾਰਿਆਂ 'ਚ, ਪਹਿਲਾਂ ਕਹਿ ਦੇਣਾ ਵੀਰੇ।
ਅੱਗੇ ਆ ਗਿਆ ਫਾਰਮ 60 EPI।
ਉਦੋਂ ਬਾਅਦ ਆ ਗਿਆ 60 EPI
EPI
T20 Super Max।
ਇਹ ਹੈ ਭਰਾਵੋ ਜਮਾਂ ਨਵਾਂ, ਜਮਾਂ ਨਵਾਂ ਟਰੈਕਟਰ ਆ।
ਠੀਕ ਹੈ ਗੱਲ? 19 ਮਾਡਲ ਆ,
ਹਾਂ,
ਜਮੇ ਹੀ ਨਵਾਂ। ਇਹਦੇ ਵੀ ਨਾਲ ਦੇ ਟਾਇਰ ਆ ਜਸਵੰਤ। ਇਹ ਟਰੈਕਟਰ ਦੇ ਵੀ ਬਾਈ ਨਾਲ ਦੇ ਟਾਇਰ ਆ ਬਾਈ, 75 75 80 ਪੈਸੇ। ਕੀ ਨਾਲ ਦੇ ਆ? ਅੱਛਾ, ਇਹ ਬਿਲਕੁਲ ਨਵਾਂ ਟਰੈਕਟਰ ਆ ਬਾਈ, 19 ਮਾਡਲ, 5,90,000 ਰੁਪਏ ਰੇਟ ਆ ਬਾਈ।
ਚੱਲਿਆ ਹੀ ਥੋੜਾ ਹੁਆ ਤਾਂ। ਹਾਂ,
ਤੇ 5,70,000 ਦਾ ਟਰੈਕਟਰ ਲੈ ਲਾਂਗੇ। 1624 ਘੰਟੇ ਚੱਲਿਆ, 1625 ਘੰਟੇ ਚੱਲਿਆ ਟਰੈਕਟਰ ਲੈ 5,70,000 ਦਾ। ਮੌਕੇ ਤੇ ਹੋਰ ਵੀ ਆਪਾਂ ਮਾਣ ਤਾਨ ਕਰਾ ਲਾਂਗੇ।
ਅੱਗੇ ਆ ਗਿਆ 65 65।
ਇਹ ਆ ਗਿਆ ਬਾਈ 65 65,
ਏਸੀ।
ਪਾਵਰ ਸਟੀਅਰਿੰਗ ਆ, ਟੌਪ ਮਾਡਲ ਆ, ਨਾਲ ਦੇ ਟਾਇਰ ਆ ਚਾਰੇ ਬਾਈ 75 80 ਪੈਸੇ।
ਅੱਛਾ, ਨਾਲ ਦੇ ਟਾਇਰ ਹੈ।
ਹਾਂ, ਨਾਲ ਦੇ, ਬਿਲਕੁਲ ਨਵਾਂ ਟਰੈਕਟਰ ਆ ਬਾਈ, 2020 ਮਾਡਲ ਆ। ਏਸ ਆ, ਏਸ ਏਸੀ, ਏਸੀ ਕਹਿੰਦੇ ਜਿਹਨੂੰ।
ਏਸ। ਹੂੰ ਹੂੰ
65 65 ਆ, 5,65,000 ਡਿਮਾਂਡ ਆ ਵੀਰੇ।
ਹੂੰ
5,40,000 ਦਾ ਟਰੈਕਟਰ ਆਪਾਂ ਲੈ ਲਾਂਗੇ, ਬਾਕੀ ਮੌਕਾ ਦੇਖਾਂਗੇ। ਉਸ ਤੋਂ ਬਾਅਦ ਆ ਗਿਆ 2014 ਮਾਡਲ ਆ, 6055 ਬਾਈ, ਬਿਲਕੁਲ ਨਵਾਂ ਟਰੈਕਟਰ ਆ।
ਬਰਾੜ 2014 ਮਾਡਲ।
ਟਾਇਰ ਵੀ ਬਾਈ 90 95 ਪੈਸੇ ਪਏ ਆ, ਪਿਛਲੇ 16 ਵਾਲੇ ਆ, ਮੂਹਰਲੇ 750 ਵਾਲੇ ਆ। ਸਾਈਡ ਗੇਅਰ ਦੇ ਵਿੱਚ ਆ,
ਹਾਂਜੀ,
2 ਸਪੀਡ ਆ ਬਾਈ ਇਹ।
3 ਸਪੀਡ ਹੈ।
ਠੀਕ ਹੈ ਗੱਲ ਬਾਈ?
ਹਾਂਜੀ।
ਜਸਵੰਤ, 2 ਆ ਕੇ 3 ਆ? 2 ਆ ਕੇ 3? 2 ਸਪੀਡ ਦੇ ਵਿੱਚ ਆ, 14 ਮਾਡਲ ਆ, 475 ਡਿਮਾਂਡ ਆ ਬਾਈ।
ਹਾਂਜੀ। ਹਾਂਜੀ,
ਟਰੈਕਟਰ ਲੈ ਲਾਂਗੇ ਆਪਾਂ 4.5 ਲੱਖ ਰੁਪਏ।
ਠੀਕ ਹੈ ਜੀ। ਅੱਗੇ ਆ ਗਿਆ ਪ੍ਰੀਤ।
ਉਸ ਤੋਂ ਬਾਅਦ ਆ ਗਿਆ ਪ੍ਰੀਤ, 2012 ਮਾਡਲ ਆ ਬਾਈ। ਟਾਇਰ ਹੈਗੇ ਆ ਜੀ, ਪਿਛਲੇ ਟਾਇਰ ਤਾਂ ਹੈਗੇ 85 90 ਪੈਸੇ, ਮੂਹਰਲੇ 70 75 ਪੈਸੇ ਆ ਬਾਈ।
ਹੂੰ ਹੂੰ
ਤੇ ਪ੍ਰੀਤ ਹੈਗਾ ਜੀ ਇਹ 60 49, ਜਮਾ ਨਵਾਂ ਟਰੈਕਟਰ ਆ ਬਾਈ।
ਹਾਂਜੀ।
ਗੇਅਰ ਇੰਜਨ ਦਾ ਚਲਾ ਕੇ ਪਾ ਕੇ ਤਸੱਲੀ ਕਰਕੇ ਲੈ ਜਾਓ ਸਾਰੇ ਟਰੈਕਟਰਾਂ ਨੂੰ।
ਹਾਂਜੀ।
3.25 ਲੱਖ ਡਿਮਾਂਡ ਆ ਜੀ, ਪੂਰੇ 3 ਲੱਖ ਦਾ ਟਰੈਕਟਰ ਆਪਾਂ ਲੈ ਲਾਂਗੇ।
ਡਬਲ ਡਿਸਟ੍ਰੀਬਿਊਟਰ ਲੱਗਿਆ। ਘੈਂਟ ਟਰੈਕਟਰ ਹੈ ਜੀ ਭਰਾ ਮੇਰੇ, ਪੂਰਾ ਸੋਹਣਾ ਟਰੈਕਟਰ।
3.15।
ਕੀ ਰੇਟ ਆ? ਵਿੱਚ ਫੋਨ ਆ ਗਿਆ।
3.10 ਕਰ ਦੇ।
ਕਿੰਨੇ ਦਾ ਬਣ ਜੂ?
12 ਮਾਡਲ ਆ, 3.25, ਤਿੰਨ ਡਿਮਾਂਡ ਆ ਬਾਈ।
ਹਾਂ,
ਪੂਰੇ 3 ਲੱਖ ਦਾ ਟਰੈਕਟਰ ਲੈ ਲਾਂਗੇ।
ਪੂਰੇ ਤਿੰਨ ਦਾ।
ਹਾਂ, ਉਸ ਤੋਂ ਬਾਅਦ ਦੇ ਵਿੱਚ ਹੈਗਾ ਸੋਨਾਲੀਕਾ 45, 2007 ਮਾਡਲ ਆ ਇਹ। ਠੀਕ ਹੈ ਗੱਲ, ਇਹ ਤੇ ਲੋਨ ਫਾਈਨੈਂਸ ਹੁੰਦਾ ਨਹੀਂ, ਪੁਰਾਣਾ ਕੱਟਿਆ ਜਾਊ। ਤੇ ਇਹਦਾ ਪਰ ਰੇਟ ਟਾਇਰ ਟੂਰ ਚੰਗੇ ਆ ਖੈਰ। ਬਾਕੀ ਆਪਾਂ ਪੁੱਛ ਲੈਣਾ ਕੀ ਗੱਲਬਾਤ ਹੈ ਇਹਦੀ। ਆ ਆਪਣਾ ਰੇਸ਼ਮ, ਇਹਦਾ ਕੀ ਗੱਲ ਹੋਇਆ ਤਾਂ ਬਾਈ?
ਨਹੀਂ, ਪੁੱਛਦੇ ਆ ਬਾਈਆਂ।
ਕਿਹੜਾ ਮਾਡਲ ਆ? ਡਬਲ ਕਲੱਚ ਆ ਬਾਈ।
6-7 ਮਾਡਲ ਹੈ।
ਹੈ ਜੀ, 2006 ਮਾਡਲ ਆ ਬਾਈ।
6-7 ਮਾਡਲ।
ਟਾਇਰ ਟੂਰ ਹੈਗੇ ਆ 85 90 ਪੈਸੇ। ਪੰਜਾਬ ਕੇ ਹਰਿਆਣਾ?
ਹਰਿਆਣਾ ਨੰਬਰ।
ਹਰਿਆਣਾ ਨੰਬਰ ਹੈ ਜੀ। ਐਨਓਸੀ ਨਹੀਂ ਮਿਲਣੀ, ਐਫੀਏਟ ਮਿਲੂਗਾ। ਪੁਰਾਣਾ ਕੱਟਿਆ ਹੋਇਆ, ਲੋਨ ਫਾਈਨੈਂਸ ਨਹੀਂ ਹੋਣਾ। ਕੱਟਿਆ ਜੋ ਉਦੋਂ ਘੱਟ ਵਾਲਾ। ਕਿੰਨੇ ਦਾ ਬਾਈ?
2.25 ਲੱਖ ਦਾ ਦੇ ਦਾਂਗੇ ਜਮਾ, 2.25 ਲੱਖ ਦਾ
ਜੈ ਯਾਰ ਵੀਡੀਓ ਚ 15,000, 10,000 ਦਾ ਲੈ ਜਾਓ ਬਾਈ ਉਹ।
ਦੇ ਦਾਂਗੇ।
ਠੀਕ ਹੈ ਗੱਲ। ਬਾਈ ਕੋਲੇ ਨਾ ਇੱਧਰ ਨੇ ਆਪ ਸਾਹਮਣੇ ਇੱਧਰ ਜਾ ਕੇ ਬਾਈ ਯਾਰ, ਬਾਈ ਕੋਲੇ ਨਾ ਦੋਨਾਂ ਕੋਲੇ ਬਾਈ ਕੋਲੇ ਬਹੁਤ ਟਰੈਕਟਰ ਹੁੰਦੇ ਆ ਬਾਈ। ਠੀਕ ਹੈ, ਬਾਈ ਦੀ ਏਜੰਸੀ ਵੀ ਹੈ ਮਾਨਸਾ ਬਾਈ ਜੌਂਡੀਅਰ ਦੀ। ਨਵਾਂ ਟਰੈਕਟਰ ਲੈਣਾ ਹੋਵੇ ਤਾਂ ਵੀ ਬਾਈ ਨਾਲ ਕੰਟੈਕਟ ਕਰ ਲਿਓ। ਪੁਰਾਣਾ ਬਾਈ ਵਿੱਚ ਕੱਟਦੇ ਨੇ, ਉਹ ਵੀ ਬਾਈ ਜਾਇਜ਼ ਰੇਟ ਤੇ ਦੇ ਦਿੰਦੇ ਆ। ਬਾਈ ਜੀ ਕੀ ਹਾਲ ਆ?
ਠੀਕ ਠਾਕ ਜੀ।
ਬਾਈ ਜੀ ਆਪਣਾ ਮੋਬਾਈਲ ਨੰਬਰ
97802 98648, 9782 ਜੀ 98648।
ਕਿੰਨਾ? ਠੀਕ ਹੈ, ਬਾਈ ਦਾ ਨਾਮ ਬਾਈ ਰੇਸ਼ਮਾ, ਮਾਨਸਾ ਜੌਂਡੀਅਰ ਏਜੰਸੀ ਦੇ ਵਿੱਚ ਹੁੰਦੇ। ਠੀਕ ਹੈ, ਜਦੋਂ ਮਰਜ਼ੀ ਬਾਈ ਨਾਲ ਕੰਟੈਕਟ ਕਰ ਲਿਓ। ਇਹ ਬਾਈ ਦੇ ਟਰੈਕਟਰ ਦਿਖਾਏ ਆਪਾਂ ਵੀਡੀਓ ਦੇ ਵਿੱਚ ਬਾਈ ਜਸਵੰਤ ਦੇ। ਆਪਾਂ ਬਾਈ ਦਾ ਵੀ ਕੰਟੈਕਟ ਨੰਬਰ ਦਿੰਦੇ ਆ। ਬਾਈ ਜਸਵੰਤ ਕੀ ਹਾਲ ਆ?
ਵਧੀਆ ਬਾਈ।
ਬਾਈ ਜੀ ਆਪਣਾ ਮੋਬਾਈਲ ਨੰਬਰ। ਪਿੰਡ ਕਿਹੜਾ ਤੁਹਾਡਾ?
ਤਲਵੰਡੀ ਸਾਬੋ।
ਤਲਵੰਡੀ ਸਾਬੋ। ਜਦੋਂ ਮਰਜ਼ੀ ਆ ਸਕਦੇ ਬਾਈ ਟਰੈਕਟਰ ਦੇਖਣ, ਫੋਨ ਕਰਕੇ, ਹਨਾ।
ਜਦੋਂ ਮਰਜ਼ੀ।
ਬਾਈ ਜੀ ਤੁਹਾਡਾ ਮੋਬਾਈਲ ਨੰਬਰ?
ਲੈ ਚਲੇ ਜਾ ਬਾਈਆਂ ਨੂੰ ਦਿਖਾਉਣਾ ਸੀ।
94645 82102।
ਕੋਈ ਨਹੀਂ, ਬਸ ਇਹ ਤਾਂ ਇਹਨੇ ਕਰਨਾ।
ਠੀਕ ਆ ਬਾਈ, ਕੰਟੈਕਟ ਕਰਕੇ ਆ ਜਾਓ, ਬਾਈ ਨੂੰ ਫੋਨ ਕਰਕੇ ਆ ਜਾਓ, ਬਿਨਾਂ ਫੋਨ ਤੋਂ ਨਾ ਆਇਓ, ਕਿਉਂ ਕਈ ਵਾਰ ਬਾਈ ਟਰੈਕਟਰ ਟਰੂਟਰ ਲੈਣ ਜਾਂਦੇ ਆ ਬਾਈ, ਹਨਾ। ਮੇਰਾ WhatsApp number ਹੈਗਾ 88729 45145, ਕਾਲਿੰਗ ਨੰਬਰ ਹੈ 94788 45145। ਬਾਈ ਜੀ ਕੋਈ ਵੀ ਟਰੈਕਟਰ ਲੈਣਾ ਹੋਵੇ ਆਪਾਂ ਨੂੰ ਫੋਨ ਕਰ ਲਿਓ। ਹਾਲੈਂਡ ਵੇਚਣਾ ਹੋਵੇ ਤਾਂ ਵੀ ਆਪਾਂ ਨੂੰ ਫੋਨ ਕਰ ਲਿਓ ਬਾਈ। ਵੀਡੀਓ ਨੂੰ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰ ਦਿਓ, ਪੇਜ ਨੂੰ ਕਰ ਲਿਓ ਫੋਲੋ। Bhullar Talwandi Sabo ala, Sharma Talwandi Sabo ala। ਤੇ ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ ਸਰ।